ਗਿਆ, ਜਿੱਤ ਗਿਆ, ਜਿੱਤ ਗਿਆ ਵੀ ਜਿੱਤ ਗਿਆ, ਜਿੱਤ ਗਿਆ ਵੀ ਜਿੱਤ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗਗਨਦੀਪ ਕੌਰ ਆ, ਮੈਂ ਵਾਰਡ ਨੰਬਰ ਪੰਦਰਾਂ ਦੀ ਰਹਿਣ ਵਾਲੀ ਹਾਂ ਤੇ ਮੇਰੇ ਵਾਰਡ ਵਾਲਿਆਂ ਨੇ ਮੈਨੂੰ ਬਹੁਤ ਜ਼ਿਆਦਾ ਮਾਨ ਸਨਮਾਨ ਦਿੱਤਾ ਤੇ ਮੈਨੂੰ ਬਹੁਤ ਸਾਰੀਆਂ ਸੀਟਾਂ ਤੇ ਜਿਤਾਇਆ। ਮੈਂ ਆਪਣੇ ਵਾਰਡ ਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਤੇ ਇਹਨਾਂ ਨੂੰ ਮੈਨੂੰ ਇਹਨਾਂ ਨੂੰ ਯਕੀਨ ਦਿਵਾਉਂਦੀ ਹਾਂ ਕਿ ਮੈਂ ਹਰ ਦੁੱਖ ਹਰ ਸੁੱਖ ਵਿੱਚ ਮੈਂ ਇਹਨਾਂ ਦਾ ਸਾਥ ਦੇਵਾਂਗੀ।
ਆਪਣੀ ਰਾਜਨ ਦਾ ਫੋਨ ਆਉਂਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਾਬੇ ਭਾਈ, ਤੁਹਾਨੂੰ ਪਿਆਰ ਬੜਾ ਦਿੱਤਾ ਲੋਕਾਂ ਨੇ, ਜੇਤੂ ਬਣਾਇਆ। ਕਿੰਨੀਆਂ ਵੋਟ, ਕਿਹੜੀ ਦੂਜੀ ਨੰਬਰ ਤੇ ਕਿਹੜੀ ਪਾਰਟੀ ਰਹੀ ਤੇ ਤੁਹਾਨੂੰ ਕਿਸ ਤਰ੍ਹਾਂ ਦਾ ਪਿਆਰ ਮਿਲਿਆ?
ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਮੈਂ ਕੋਈ ਸੇਵਾਦਾਰ ਜਾਂ ਕੋਈ ਕੁਛ ਨਹੀਂ ਆ, ਮੈਂ ਸਿਰਫ ਇੱਕ ਨਿਮਾਣਾ ਸੇਵਾਦਾਰ ਆ, ਮੈਂ ਕੋਈ ਐਮਸੀ ਨਹੀਂ ਆ। ਆ ਸਾਰੀ ਸੰਗਤ ਐਮਸੀ ਆ। ਸਤਿ ਸ੍ਰੀ ਅਕਾਲ। ਮੈਂ ਸੰਗਤ ਨੂੰ ਵਿਸ਼ਵਾਸ ਦਿਵਾਉਣਾ ਵਾਂ ਕਿ ਮੈਨੂੰ ਦਿਨ ਰਾਤ ਜਦੋਂ ਵੀ ਸੰਗਤ ਕਹਿਣਗੇ, ਮੇਰੀ ਪਤਨੀ ਗਗਨਦੀਪ ਕੌਰ ਸੰਗਤ ਦੇ ਚਰਨਾਂ ਵਿੱਚ ਹਾਜ਼ਰ ਆ, ਦਿਨ ਰਾਤ ਜਦੋਂ ਵੀ ਕਹਿਣਗੇ। ਸੋ ਅਸੀਂ ਕੋਈ ਵੀ ਪਾਰਟੀਬਾਜ਼ੀ ਜਾਂ ਕੋਈ ਵੀ ਸਿਆਸੀ ਦੇ ਢੰਗ ਦੇ ਨਾਲ ਨਹੀਂ ਆਏ, ਅਸੀਂ ਸਿਰਫ ਸੇਵਾਦਾਰ ਆ, ਦਿਨ ਰਾਤ ਸੰਗਤ ਦੇ ਚਰਨਾਂ 'ਚ ਹਾਜ਼ਰ ਆ। ਤੇ ਜਿੰਨਾ ਸੰਗਤਾਂ ਨੇ ਮੇਰੀ ਪਤਨੀ ਨੂੰ ਬਹੁਤ ਵੱਡੀ ਲੀਡ ਤੇ ਜਿਤਾਇਆ, ਉਹਨਾਂ ਦਾ ਸਾਰੀਆਂ ਸੰਗਤਾਂ ਦਾ ਕੋਟਨ ਕੋਟ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਮ ਆਮ ਆਦਮੀ ਪਾਰਟੀ ਵੱਲੋਂ ਤੁਹਾਨੂੰ ਕਿਸ ਤਰ੍ਹਾਂ ਦਾ, ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਵੱਲੋਂ ਕਿਹੋ ਜਿਹਾ ਸਹਿਯੋਗ ਦਿੱਤਾ ਗਿਆ ਤੁਹਾਨੂੰ?
ਸਾਨੂੰ ਡਾਕਟਰ ਕਸ਼ਮੀਰ ਸਿੰਘ ਜੀ ਸੋਹਲ, ਐਮਐਲਏ ਹਲਕਾ ਤਰਨਤਾਰਨ ਅਤੇ ਸਮੁੱਚੀ ਲੀਡਰਸ਼ਿਪ ਸਰਦਾਰ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਪੰਜਾਬ ਅਤੇ ਸਮੁੱਚੇ ਹੀ ਸਾਰੇ ਹੀ ਆਮ ਆਦਮੀ ਪਾਰਟੀ ਦੇ ਵਰਕਰ ਸਾਰੇ ਹੀ, ਉਹਨਾਂ ਨੇ ਬਹੁਤ ਵੱਡਾ ਮਾਨ ਸਨਮਾਨ ਦਿੱਤਾ, ਜਿਨ੍ਹਾਂ ਨੇ ਅੱਜ ਨਿਮਾਣੇ ਸੇਵਾਦਾਰ ਨੂੰ ਇਹ ਟਿਕਟ ਦੇ ਕੇ ਨਵਾਜਿਆ। ਤੇ ਮੈਂ ਇਹ ਜਿਹੜੀ ਟਿਕਟ ਮੇਰੀ ਪਤਨੀ ਨੇ ਜਿੱਤ ਕੇ ਸਾਰੇ ਹੀ ਸਮੁੱਚੀ ਆਮ ਆਮ ਆਦਮੀ ਪਾਰਟੀ ਦੀ ਝੋਲੀ ਵਿੱਚ ਪਾਈ। ਸੋ ਮੈਂ ਸੰਗਤ ਨੂੰ ਵਿਸ਼ਵਾਸ ਦਿਵਾਉਣਾ, ਮੇਰੀ ਪਤਨੀ ਸੰਗਤ ਨੂੰ ਵਿਸ਼ਵਾਸ ਦਿਵਾਉਂਦੇ ਨੇ ਕਿ ਜਿੰਨਾ ਵੀ ਹੋ ਸਕਿਆ ਅਸੀਂ ਵੱਧ ਤੋਂ ਵੱਧ ਸੰਗਤ ਦੇ ਚਰਨਾਂ ਵਿੱਚ ਸੇਵਾ 'ਚ ਹਾਜ਼ਰ ਰਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰੀ ਸੰਗਤ ਦਾ ਧੰਨਵਾਦ ਆ, ਮੁਰਾਦਪੁਰੇ ਪੰਦਰਾਂ ਵਾਰਡ ਦਾ ਬਹੁਤ ਬਹੁਤ ਧੰਨਵਾਦ ਆ, ਸਾਡਾ ਸਾਥ ਦਿੱਤਾ ਇਹਨਾਂ ਨੇ। ਲੇਕਿਨ ਮੈਂ ਬੇਨਤੀ ਕਰਨਾ ਚਾਹੂੰਗਾ ਵੀ ਜਿਨ੍ਹਾਂ ਨੇ ਵੋਟ ਪਾਈ ਆ ਉਹਨਾਂ ਦਾ ਵੀ ਧੰਨਵਾਦ ਆ, ਜਿਨ੍ਹਾਂ ਨੇ ਨਹੀਂ ਪਾਈ ਉਹਨਾਂ ਦਾ ਵੀ ਧੰਨਵਾਦ ਆ। ਜਿਨ੍ਹਾਂ ਨੇ ਸਗੋਂ ਨਹੀਂ ਪਾਈ ਉਹ ਸਾਡੀ ਭੈਣ ਜੀ ਗਗਨਦੀਪ ਕੌਰ ਕੋ ਆਉਣ, ਜਿਹੜਾ ਜਿਹੜਾ ਉਹਨਾਂ ਦਾ ਕੰਮ ਆ ਰੁਕਿਆ ਹੋਇਆ ਆਪਾਂ ਕਰਾਵਾਂਗੇ ਪਹਿਲ ਦੇ ਆਧਾਰ ਤੇ। ਇਸ ਪਾਰਟੀ ਨੂੰ ਸਾਥ ਦੇਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਚੜ੍ਹਦੀ ਕਲਾ ਕਰੇ ਮਹਾਰਾਜ। ਬੋਲੇ ਸੋ ਨਿਹਾਲ।
ਇਹ ਪਿਆ-
ਖਾਲਸਾ ਸ੍ਰੀ ਵਾਹਿਗੁਰੂ ਕੀ ਫਤਿਹ। ਵੀਰੋ, ਜਿਨ੍ਹਾਂ ਨੇ ਸਾਡੀ ਅੱਜ ਇੱਜ਼ਤ ਰੱਖੀ ਆ, ਜਿਹੜੇ ਸਾਬੇ ਭਾਈ ਦੇ ਨਾਲ ਅੱਜ ਸਾਰੇ ਹੀ ਆਪਾਂ, ਸਾਨੂੰ ਵੋਟ ਕਿਸੇ ਨੇ ਪਾਈ ਭਾਵੇਂ ਨਾ ਪਾਈ, ਸਾਡਾ ਜਿਹੜਾ ਭਰਾ ਵਾ ਇਹ ਸਾਰਿਆਂ ਦੇ ਕੰਮ ਕਰੂਗਾ। ਇਹ ਵਾਰਡਾਂ ਦੇ ਵਿੱਚ ਇਹ ਨਹੀਂ ਹੋਊਗਾ ਵੀ ਫਲਾਨਾ ਕਹੂਗਾ ਵੀ ਸਾਡਾ ਕੰਮ ਨਹੀਂ ਹੋਊਗਾ। ਅਸੀਂ ਸਾਰਿਆਂ ਦੇ ਨਾਲ ਜਿੰਨੀ ਸਾਡੀ ਟੀਮ ਆ, ਰਲ ਕੇ ਪਿੰਡ ਦੇ ਵਿੱਚ ਵਧੀਆ ਕੰਮ ਕਰਾਂਗੇ, ਨਾਲ ਚੱਲ ਕੇ ਨਾਲ ਅਸੀਂ ਤੁਰਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਚਲੋ।
ਮੈਂ ਗੁਰਚਰਨ ਸਿੰਘ ਆਮ ਆਦਮੀ ਪੂਰੀ ਵਾਰਡ ਮੇਰੇ ਸਾਥੀ ਆ, ਪੂਰੀ ਵਾਰਡ ਦੇ ਤਹਿ ਦਿਲੋਂ ਇਹਨਾਂ ਦਾ ਸਾਥ ਦਿੱਤਾ ਵਾ ਔਰ ਇਹਨਾਂ ਨੂੰ ਪੂਰੀ ਲੀਡ ਨਾਲ ਜਿਤਾਇਆ ਆ। ਆਮ ਆਦਮੀ ਪਾਰਟੀ ਦਾ ਸਾਥ ਦੇ ਕੇ ਇਹਨਾਂ ਨੂੰ ਹੋਰ ਮਜ਼ਬੂਤ ਕੀਤਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।